आपको पता फिर ਭਾਜੀ 12 ਵੱਜ ਗਏ, 12 ਵੱਜ ਗਏ हैं।
ਅੱਜ ਕਿੱਧਰ ਗਿਆ ਉਹ ਕਾਮਰਾਨ ਅਕਮਲ? ਅੱਜ ਕਵੇ ਖਾਂ।
12 ਵੱਜ ਗਏ ਆ, ਦੇਤਾ ਫਿਰ ਜਵਾਬ ਅਗਲੇ ਨੇ।
ਮੈਨ ਆਫ the match ਮਿਲਿਆ ਉਹਨੂੰ, ਪਹਿਲੀ ਬਾਲ ਤੇ ਉਹਨੇ ਰਿਕਾਰਡ ਬਣਾਇਆ, ਪਹਿਲਾ ਇੰਡੀਅਨ ਬਣਿਆ ਜਿਹਨੇ ਪਹਿਲੀ ਬਾਲ ਤੇ ਵਿਕਟ ਲਿੱਤੀ ਹੈ। ਤੇ ਅੱਜ ਕਿੱਧਰ ਗਏ ਉਹ? ਅੱਜ ਨਹੀਂ ਕੋਈ ਆਇਆ ਵੀ ਹਾਂ ਯਾਰ, ਅਰਸ਼ਦੀਪ ਨੇ ਬਹੁਤ ਵਧੀਆ ਬੋਲਿੰਗ ਕੀਤੀ।
ਨੈਸ਼ਨਲ ਮੀਡੀਆ ਨੇ ਦੱਬ ਕੇ ਭੰਡਿਆ, ਦੇਖੋ ਜੀ ਕੈਚ ਛੱਡਤਾ ਜੀ, ਐਂ ਕਰਤਾ ਜੀ, ਉਹ ਕਰਤਾ ਨਾ। ਹੁਣ ਕੋਈ ਵੀ ਨਹੀਂ ਬੋਲ ਰਿਹਾ, ਕੋਈ ਪੋਸਟ ਨਹੀਂ ਪਾ ਰਿਹਾ, ਕੋਈ ਖਬਰਾਂ ਨਹੀਂ ਚੱਲ ਰਹੀਆਂ ਉਸ ਤਰੀਕੇ ਦੀਆਂ।
ਹੁਣ ਇਹ ਕਹਿਣਗੇ ਇੰਡੀਆ ਨੇ ਕੀਆ ਬਿਹਤਰੀਨ ਪਰਫਾਰਮ। ਹੁਣ ਅਰਸ਼ਦੀਪ ਦਾ ਨਾਂ ਵਿੱਚੋਂ ਕੱਟਿਆ ਜਾਂਦਾ ਵੀ ਅਰਸ਼ਦੀਪ ਨੇ ਕੀਤਾ ਇੰਡੀਆ ਵਾਸਤੇ ਪਰਫਾਰਮ। ਜੇ ਮੂੰਹੋਂ ਬਕਵਾਸ ਕਰਨੀ ਹੁੰਦੀ ਹੈ ਜਦੋਂ, ਉਹ ਤਾਂ ਤੁਸੀਂ ਮਿੰਟੋ ਮਿੰਟ ਹੀ ਕਰ ਦਿੰਦੇ ਹੋ। ਅੱਜ ਕਿੱਧਰ ਗਏ?
ਜਦੋਂ ਐਪਰੀਸ਼ੀਏਟ ਕਰਨ ਦਾ ਟਾਈਮ ਆਉਂਦਾ, ਉਦੋਂ ਸਾਰੇ ਗਾਇਬ ਹੋ ਜਾਂਦੇ ਆ।
ਬਿਲਕੁਲ।
ਤੇ ਜਦੋਂ ਟਰੋਲ ਕਰਨਾ ਹੁੰਦਾ, ਕਮੈਂਟ ਕਰਨੇ ਹੁੰਦੇ ਆ, ਉਦੋਂ 1 ਮਿੰਟ ਦੇ ਵਿੱਚ ਆ ਜਾਂਦੇ ਆ ਸਾਰੇ। ਅੱਜ ਉਹਨਾਂ ਨੂੰ ਮਿਰਚਾਂ ਵੀ ਲੱਗ ਰਹੀਆਂ ਹੋਣਗੀਆਂ ਜਿਹੜੇ ਕਮੈਂਟ ਕਰਦੇ ਸੀ ਪਾਕਿਸਤਾਨੀ। ਹੁਣ ਉਹ ਸੋਚਦੇ ਹੋਣਗੇ ਯਾਰ ਕੀ ਲਿਖੀਏ।
ਹੁਣ ਉਹ ਇਹ ਵੀ ਨਹੀਂ ਕਹਿ ਸਕਦੇ ਨਾ ਪਾਕਿਸਤਾਨ ਵਾਲੇ ਤਾਂ, USA ਖਿਲਾਫ ਸੀਗਾ, ਕਿੱਡੀ ਗੱਲ ਹੋ ਗਈ, ਲੈ ਗਿਆ ਤਾਂ, ਕਿਉਂਕਿ ਉਹ USA ਤੋਂ ਹੀ ਹਾਰੇ ਹੋਏ ਨੇ।
ਜਗਪ੍ਰੀਤ ਜੀ, ਪੰਜਾਬ ਦੇ ਪੁੱਤ ਨੇ ਕਹਿੰਦੇ ਅਮਰੀਕਾ ਦੇ ਵਿੱਚ ਨਾਮ ਮਾਣ ਵਧਾਇਆ ਪੰਜਾਬ ਦਾ।
ਬਿਲਕੁਲ, ਗਾਲਾਂ ਵੀ ਉਹੀ ਖਾਂਦਾ ਹਰ ਵਾਰ। ਜੇ ਆਪਾਂ ਗੱਲ ਕਰੀਏ ਵੀ ਜਦੋਂ ਕੈਚ ਡ੍ਰੌਪ ਹੋ ਜੇ ਜਾਂ ਰਨ ਆਊਟ ਮਿਸ ਹੋ ਜੇ ਜਾਂ ਵਿਕਟਾਂ ਨਾ ਲਿੱਤੀਆਂ ਜਾਣ, ਤਾਂ ਸਿੱਧਾ ਅਗਲੇ ਨੂੰ ਟਾਰਗੇਟ ਕੀਤਾ ਜਾਂਦਾ ਵੀ ਇਹ ਸਿੱਖ ਹੈ, ਖਾਲਿਸਤਾਨੀ ਹੈ। ਅੱਜ ਕਿੱਧਰ ਗਏ ਉਹ ਜਿਹੜੇ ਕ੍ਰਿਟਿਕ ਸੀਗੇ ਉਹਦੇ? ਅੱਜ ਮੈਨ ਆਫ the match ਮਿਲਿਆ ਉਹਨੂੰ, ਪਹਿਲੀ ਬਾਲ ਤੇ ਉਹਨੇ ਰਿਕਾਰਡ ਬਣਾਇਆ, ਪਹਿਲਾ ਇੰਡੀਅਨ ਬਣਿਆ ਜਿਹਨੇ ਪਹਿਲੀ ਬਾਲ ਤੇ ਵਿਕਟ ਲਿੱਤੀ ਹੈ। ਤੇ ਅੱਜ ਕਿੱਧਰ ਗਏ ਉਹ? ਅੱਜ ਨਹੀਂ ਕੋਈ ਆਇਆ ਵੀ ਹਾਂ ਯਾਰ, ਅਰਸ਼ਦੀਪ ਨੇ ਬਹੁਤ ਵਧੀਆ ਬੋਲਿੰਗ ਕੀਤੀ।
ਆ 2 ਦਿਨ ਪਹਿਲਾਂ ਇੱਕ ਪਾਕਿਸਤਾਨੀ ਕ੍ਰਿਕਟਰ ਨੇ ਕਮੈਂਟ ਕੀਤਾ ਸੀਗਾ ਜਦੋਂ ਓਵਰ ਦੇ ਰਹੇ ਸੀਗੇ, ਹਾਲਾਂਕਿ ਉਸ ਓਵਰ ਦੇ ਵਿੱਚ ਵੀ ਉਹਨੇ ਧੂਸ ਠਾਤੀ ਸੀਗੀ, ਪਰ ਅੱਜ ਹੁਣ ਉਹ ਕਿੱਥੇ ਆ? ਹੁਣ ਵੀ ਬੋਲੇ ਨਾ।
ਹਾਂ, ਹੁਣ ਕਵੇ ਨਾ ਵੀ ਯਾਰ ਅਰਸ਼ਦੀਪ ਵਰਗਾ ਬੋਲਰ ਨਹੀਂ ਹੈਗਾ, ਅਰਸ਼ਦੀਪ ਨੇ ਇਹ ਤਾਂ ਪਹਿਲੀ ਬਾਲ ਤੇ ਵਿਕਟ ਕੱਢ ਦਿੰਦਾ ਅਰਸ਼ਦੀਪ ਤਾਂ। ਕਿੱਧਰ ਜਾਂਦੇ ਨੇ ਉਹ ਇਹ ਲੋਕ? ਤਾਂ ਕ੍ਰਿਕਟ ਕੋਹਲੀ ਹੋਵੇ, ਚਾਹੇ ਉਹ ਵੱਡੇ ਵੱਡੇ ਰੋਹਿਤ ਸ਼ਰਮਾ ਨਾਮ, ਵੱਡੇ ਨਾਮ ਜਿੰਨੇ ਲਾ ਲਓ ਤੁਸੀਂ, ਸਭ ਦੀ ਜ਼ਿੰਦਗੀ 'ਚ ਡਾਊਨਫਾਲ ਤਾਂ ਆਉਂਦਾ ਹੀ ਹੈ ਨਾ।
ਬਿਲਕੁਲ।
ਇਹ ਗੇਮ ਹੀ ਇਹੋ ਜਿਹੀ ਹੈ, ਉੱਤੇ ਉਤਰਾਅ ਚੜ੍ਹਾਅ ਆਉਂਦੇ ਹੈ, ਜ਼ਿੰਦਗੀ 'ਚ ਆਉਂਦੇ ਨੇ ਤਾਂ ਫਿਰ ਗੇਮ ਹੈ। ਤੇ ਉਦੋਂ ਉਹ ਲੰਘ ਰਿਹਾ ਸੀ ਉਸ ਪੜਾਅ ਚੋਂ ਆਪਦੇ ਚੋਂ, ਜ਼ਿੰਦਗੀ ਦੇ ਚੋਂ, ਤੇ ਲੋਕਾਂ ਨੇ ਬੜਾ ਟਰੋਲ ਕੀਤਾ ਇਹਨੂੰ, ਹਨਾ, ਵੀ ਸਰਦਾਰ
ਦੱਬ ਕੇ ਪੋਸਟਾਂ ਪਾਈਆਂ, ਨੈਸ਼ਨਲ ਮੀਡੀਆ ਨੇ ਦੱਬ ਕੇ ਭੰਡਿਆ, ਦੇਖੋ ਜੀ ਕੈਚ ਛੱਡਤਾ ਜੀ, ਐਂ ਕਰਤਾ ਜੀ, ਉਹ ਕਰਤਾ ਨਾ। ਹੁਣ ਕੋਈ ਵੀ ਨਹੀਂ ਬੋਲ ਰਿਹਾ, ਕੋਈ ਪੋਸਟ ਨਹੀਂ ਪਾ ਰਿਹਾ, ਕੋਈ ਖਬਰਾਂ ਨਹੀਂ ਚੱਲ ਰਹੀਆਂ ਉਸ ਤਰੀਕੇ ਦੀਆਂ।
ਹੁਣ ਨੈਸ਼ਨਲ ਮੀਡੀਆ ਉਹ ਦੂਜੋਂ ਆ ਗਿਆ ਨਾ। ਹੁਣ ਇਹ ਕਹਿਣਗੇ ਇੰਡੀਆ ਨੇ ਕੀਆ ਬਿਹਤਰੀਨ ਪਰਫਾਰਮ। ਹੁਣ ਅਰਸ਼ਦੀਪ ਦਾ ਨਾਂ ਵਿੱਚੋਂ ਕੱਟਿਆ ਜਾਂਦਾ ਵੀ ਅਰਸ਼ਦੀਪ ਨੇ ਕੀਤਾ ਇੰਡੀਆ ਵਾਸਤੇ ਪਰਫਾਰਮ। ਅੱਜ ਦੇ ਨਹੀਂ, ਬੜੀ ਦੇਰ ਦੇ ਕਰਦੇ ਆਨੇ ਆ ਪੰਜਾਬੀ। ਯੁਵਰਾਜ ਸਿੰਘ ਲਾ ਲਓ, ਹਰਭਜਨ ਸਿੰਘ ਲਾ ਲਓ, ਕਿੰਨੇ ਇਹੋ ਜਿਹੇ ਨੇ, ਮੈਂ ਨਹੀਂ ਕਹਿੰਦਾ ਬਾਕੀ ਸਟੇਟਸ ਨੇ ਨਹੀਂ ਕੀਤਾ, ਸਾਰਿਆਂ ਦਾ ਯੋਗਦਾਨ ਹੁੰਦਾ ਤਾਂ ਹੀ ਆਪਣੀ ਕ੍ਰਿਕਟ ਟੀਮ ਐਡੀ ਵੱਡੀ ਆ ਅੱਜ। ਪਰ ਜੇ ਤੁਸੀਂ ਇਲਜ਼ਾਮਾਂ ਤੇ ਆ ਜਾਓ ਵੀ ਕ੍ਰਿਟੀਸਾਈਜ਼ ਹੀ ਕਰੀ ਜਾਣਾ ਕਿਸੇ ਨੂੰ, ਉਹਦੇ ਧਰਮ ਨੂੰ ਲੈ ਕੇ, ਉਹਦੇ ਰਿਲੀਜਨ ਨੂੰ ਲੈ ਕੇ ਵੀ ਹਾਂ ਇਹ ਐ ਇਹ ਐ, ਉਸ ਚੀਜ਼ ਦਾ ਮੈਨੂੰ ਕੋਈ ਉਹ ਨਹੀਂ ਲੱਗਦਾ। ਬੇਬੁਨਿਆਦ ਗੱਲਾਂ ਨੇ, ਬੇਤੁਕੀਆਂ ਗੱਲਾਂ ਨੇ। ਲੋਕੀ ਅੱਜ ਕਿੱਧਰ ਗਿਆ ਉਹ ਕਾਮਰਾਨ ਅਕਮਲ? ਅੱਜ ਕਵੇ ਖਾਂ ਅੱਜ ਵੀ ਲਾਈਵ ਸ਼ੋ।
ਜਿਹੜਾ ਕਹਿੰਦਾ ਸੀ 12 ਵੱਜ ਗਏ ਆ, ਦੇਤਾ ਫਿਰ ਜਵਾਬ ਅਗਲੇ ਨੇ, ਸਿੱਧੀ ਚਪੇੜ ਆ ਮੂੰਹ ਦੇ ਉੱਤੇ।
ਨਹੀਂ ਨਹੀਂ, ਹੁਣ ਕਿਹੜਾ ਸ਼ੋਅ ਨਹੀਂ ਚੱਲਦੇ? ਹੁਣ ਸ਼ੋਅ ਚ ਆ ਕੇ ਇਹ ਗੱਲ ਕਵੇ ਨਾ ਕਿ ਨਹੀਂ ਯਾਰ, ਮੇਰੇ ਅਰਸ਼ਦੀਪ ਨੇ ਕਿਆ ਬੇਕਮਾਲ ਬੋਲਿੰਗ ਕੀਤੀ।
ਬਿਲਕੁਲ।
ਆਪਦੀ ਵਾਰੀ ਤਾਂ ਤੁਸੀਂ ਮਿੰਟ 'ਚ ਜੇ ਮੂੰਹੋਂ ਬਕਵਾਸ ਕਰਨੀ ਹੁੰਦੀ ਹੈ ਜਦੋਂ, ਉਹ ਤਾਂ ਤੁਸੀਂ ਮਿੰਟੋ ਮਿੰਟ ਹੀ ਕਰ ਦਿੰਦੇ ਹੋ। ਅੱਜ ਕਿੱਧਰ ਗਏ ਹੋ?
ਜਦੋਂ ਐਪਰੀਸ਼ੀਏਟ ਕਰਨ ਦਾ ਟਾਈਮ ਆਉਂਦਾ ਉਦੋਂ ਸਾਰੇ ਗਾਇਬ ਹੋ ਜਾਂਦੇ ਆ, ਤੇ ਜਦੋਂ ਟਰੋਲ ਕਰਨਾ ਹੁੰਦਾ, ਕਮੈਂਟ ਕਰਨੇ ਹੁੰਦੇ ਆ ਜਾਂ ਕਿਸੇ ਦੀਆਂ ਲੱਤਾਂ ਖਿੱਚਣੀਆਂ ਹੁੰਦੀਆਂ, ਉਦੋਂ ਇੱਕ ਮਿੰਟ ਦੇ ਵਿੱਚ ਆ ਜਾਂਦੇ ਆ ਸਾਰੇ, ਫਿਰ ਲਗਾਤਾਰ ਲੱਗ ਜਾਂਦੇ ਆ ਸੋਸ਼ਲ ਮੀਡੀਆ ਦੇ ਉੱਤੇ, ਹਰ ਪਲੇਟਫਾਰਮ ਦੇ ਉੱਤੇ, ਅਰਸ਼ਦੀਪ ਨੇ ਐਂ ਕਰਤਾ, ਉਹ ਕਰਤਾ, ਇਹ ਕਰਤਾ, ਇਹ ਤਾਂ ਖਾਲਿਸਤਾਨੀ ਹੈ ਜੀ, ਇਹਨੂੰ ਤਾਂ ਜੀ ਅਕਲ ਨਹੀਂ ਜੀ, ਇਹ ਨਹੀਂ, ਸੌ ਸੌ ਕੁਛ ਕਮੈਂਟ ਕੀਤੇ ਜਾਂਦੇ ਆ।
ਬਿਲਕੁਲ। ਇੱਕ ਕੈਚ ਡ੍ਰੌਪ ਕੀਤਾ ਸੀ ਉਹਨੇ ਪਿੱਛੇ ਜੀ, ਕਿੱਡਾ ਮਸਲਾ ਬਣਾਤਾ ਸੀ ਵੀ ਹਾਏ ਓਏ ਰੱਬਾ ਕੀ ਹੋ ਗਿਆ।
ਕਿੱਡਾ ਮਸਲਾ ਬਣਾਤਾ ਸੀ।
ਆ ਹੁਣ ਵਿਰਾਟ ਕੋਹਲੀ ਪਰਫਾਰਮ ਨਹੀਂ ਕਰ ਰਹੇ ਤਿੰਨ ਮੈਚਾਂ 'ਚ। ਪਤਾ ਨਾ ਯਾਰ, ਉਹ ਉਹਦਾ ਲੈਵਲ ਹੋਰ ਹੈ, ਜਦੋਂ ਉਹਨੇ ਪਰਫਾਰਮ ਕਰਨਾ ਉਹਨੇ ਕਰ ਦੇਣਾ।
ਬਿਲਕੁਲ।
ਇਹ ਟਾਈਮ ਆਂਦਾ ਸਭ ਤੇ ਆਂਦਾ, ਕਹਿੰਦੇ ਤੇ ਨਹੀਂ ਆਂਦਾ। ਹੁਣ USA team ਨੇ 119 ਰਨ ਬਣਾ ਕੇ ਵੀ ਟੀਮ ਜਿੱਤ ਗਈ ਨਾ, ਉਦੋਂ ਕਿੱਧਰ ਸੀਗੇ? ਇਹ ਬੇਬੁਨਿਆਦ ਗੱਲਾਂ ਲੋਕਾਂ ਨੂੰ ਧਰਮ ਦੇ ਨਾਲ। ਮੈਂ ਤਾਂ ਕਹਿੰਦਾ ਅਰਸ਼ਦੀਪ ਨੂੰ ਹੋਰ ਤਗੜਾ ਹੋ ਕੇ ਖੇਡ ਤੇ ਇਹਨਾਂ ਨੂੰ ਚੁੱਪ ਕਰਾ ਸਾਰਿਆਂ ਨੂੰ। ਆਣੀ ਜਾਣੀ ਤਾਂ ਮਤਲਬ ਲੱਗੀ ਰਹਿਣੀ ਹੈ, ਇਹ ਤਾਂ ਨਹੀਂ ਕੋਈ ਤੁਸੀਂ ਪਰਮਾਨੈਂਟਲੀ ਕੋਈ।
ਬਿਲਕੁਲ, ਉਤਰਾਅ ਚੜ੍ਹਾਅ ਤਾਂ ਹੁੰਦਾ ਹੀ ਆ ਖੇਡ ਦੇ ਵਿੱਚ, ਕੋਈ ਜਿੱਤਦਾ ਤੇ ਕੋਈ ਹਾਰਦਾ, ਇਹ ਤਾਂ ਚੱਲਦੀਆਂ ਰਹਿੰਦੀਆਂ ਹੈਗੀਆਂ।
ਬਿਲਕੁਲ ਬਿਲਕੁਲ,
ਪਰ ਤੁਸੀਂ ਇਸ ਤਰੀਕੇ ਨਾਲ ਕਿਸੇ ਨੂੰ ਜੱਜ ਕਰਦੇ ਹੋ ਜਦੋਂ, ਪਰ ਫਿਰ ਜਦੋਂ ਉਹ ਕੋਈ ਵੱਡੇ ਵਧੀਆ ਕੰਮ ਕਰਦਾ ਫਿਰ ਉਹਦੀ ਪ੍ਰਸ਼ੰਸਾ ਵੀ ਕਰਿਆ ਕਰੋ ਨਾ ਯਾਰ।
ਪ੍ਰਸ਼ੰਸਾ ਵੀ ਕਰੋ ਬਿਲਕੁਲ। ਜੇ ਅਗਲਾ ਕ੍ਰਿਟੀਸਾਈਜ਼ ਹੁੰਦਾ ਤਾਂ ਅਗਲੇ ਨੂੰ ਪੂਰਾ ਹੱਕ ਹੈ ਕਿ ਉਹਨੂੰ ਪ੍ਰਾਊਡ ਵੀ ਫੀਲ ਕਰਾਇਆ ਜਾਏ ਕਿ ਹਾਂ ਤੂੰ ਬਹੁਤ ਵਧੀਆ ਕੰਮ ਕੀਤਾ ਤੇ ਇਦਾਂ ਹੀ ਲੱਗਿਆ ਰਹਿ।
ਸਾਡੀ ਵੀ ਪ੍ਰੋਬਲਮ ਆ, ਸਾਡੀ ਆਡੀਅੰਸ ਦੀ ਵੀ ਪ੍ਰੋਬਲਮ ਆ, ਉਹ ਜਿਹੜਾ ਕੋਈ ਵਿਵਾਦ ਹੁੰਦਾ ਉਹਨੂੰ ਦੱਬ ਕੇ ਸ਼ੇਅਰ ਕਰਦੇ ਆ। ਜਦੋਂ ਕੋਈ ਪ੍ਰਸ਼ੰਸਾ ਹੁੰਦੀ ਹੈ, ਮੰਨ ਲਓ ਹੁਣ ਆਪਾਂ ਉਹਦਾ ਸ਼ੋਅ ਕਰ ਰਹੇ ਆ ਪ੍ਰਸ਼ੰਸਾ ਤੇ ਵੀ ਉਹਨੇ ਵਧੀਆ ਕੀਤਾ ਨਾ, ਮਾਣ ਵਧਾਇਆ, ਤੁਸੀਂ ਦੇਖਿਓ ਇਹਨੂੰ ਓਨੇ ਸ਼ੇਅਰ ਨਹੀਂ ਪੈਣੇਗੇ, ਨਾ ਹੀ ਓਨੇ ਲਾਈਕ ਕਰਨੇ ਆ ਲੋਕਾਂ ਨੇ।
ਮੈਟਰ ਨਹੀਂ ਕਰਦੀ ਰਾਜਦੀਪ, ਤੁਸੀਂ ਆਪਦਾ ਕੰਮ ਕਰੀ ਚੱਲੋ, ਦੇਣਾ ਰੱਬ ਨੇ ਹੈ, ਇਹ ਤਾਂ ਲੱਗੇ ਰਹੋ। ਹੁਣ ਉਹਨੂੰ ਜੇ ਆਪਾਂ ਐਂ ਕਵਾਂਗੇ ਨਹੀਂ ਯਾਰ ਅਰਸ਼ਦੀਪ ਤੈਨੂੰ ਲੋਕੀ ਪ੍ਰਸ਼ੰਸਾ ਨਹੀਂ ਕਰਨੇ, ਕੀ ਉਹ ਬੋਲਿੰਗ ਕਰਨੀ ਛੱਡ ਦਊਗਾ? ਇਹ ਤਾਂ ਲੱਗੇ ਰਹਿਣਾ ਪੈਣਾ ਤੁਹਾਨੂੰ ਵੀ ਤੇ ਅਰਸ਼ਦੀਪ ਨੂੰ ਖਾਸ ਕਰਕੇ, ਕਿਉਂਕਿ ਵਰਲਡ ਕੱਪ ਚੱਲ ਰਿਹਾ, ਆਪਦੀ ਟੀਮ ਨੂੰ ਵਰਲਡ ਕੱਪ ਜਿਤਾ ਕੇ ਲਿਆਵੇ, ਹੋਰ ਵੀ ਜਿੱਤ ਦਾ ਸਵਾਦ ਵੱਖਰਾ ਹੋਊਗਾ।
ਜੀ। ਬਾਕੀ ਅਮਰੀਕਾ ਵਰਗੀ ਟੀਮ ਅੱਜ ਹਾਰੀ ਹੈ ਇੰਡੀਆ ਦੇ ਕੋਲੋਂ, ਉਹਦੇ ਵਿੱਚ ਐਡਾ ਪਰਫਾਰਮ ਕਰਨਾ ਉਹਨਾਂ ਦੇ ਹੀ ਮੁਲਕ ਦੇ ਵਿੱਚ, ਉਹਨਾਂ ਦੀਆਂ ਦੋ ਵਿਕਟਾਂ ਲੈਣਾ ਬਹੁਤ ਮਾਣ ਦੀ ਗੱਲ ਆ।
ਅਮਰੀਕਾ ਕੋਈ ਛੋਟੀ ਟੀਮ ਤਾਂ ਪਾਕਿਸਤਾਨ ਹਰਾਈ ਹੈ ਉਹਨਾਂ ਨੇ, ਅਕਸਰ ਇੱਕ ਵੱਡੀ ਟੀਮ ਹੈ ਪਾਕਿਸਤਾਨ ਵੀ, ਉਹਨੂੰ ਹਰਾਇਆ।
ਬਿਲਕੁਲ।
ਹਾਲਾਂਕਿ ਵੱਡੀ ਤਾਂ ਕੀ ਕਹਿ ਸਕਦੇ ਹਾਂ, ਜਮਾਂ ਜਿਹਨੂੰ ਕਹਿ ਦਿੰਦੇ ਆ ਵੀ ਆਪਾਂ
ਜਿਨ੍ਹਾਂ ਦੇ ਪਲੇਅਰ ਤਾਂ ਫਿਕਸ ਮੈਚ ਕਰ ਜਾਂਦੇ ਆ।
ਉਹ ਸਾਰੇ ਹੀ ਫਿਕਸ ਹਨ।
ਨਾ ਕਹਿੰਦਾ ਨਾ, ਨਾ ਵੱਡੇ ਦਰਸ਼ਨ ਛੋਟੇ, ਉਹ ਹਿਸਾਬ ਹੈ ਉਹਨਾਂ ਦਾ ਵੀ ਸਾਰੇ ਬਾਬਰ ਆਜ਼ਮ, ਸ਼ਾਦਾਬ ਖਾਨ, ਆਜ਼ਮ ਖਾਨ, ਤੇ ਜਦੋਂ ਪਰਫਾਰਮ ਕਰਨਾ ਹੁੰਦਾ ਤਾਂ ਸਾਰੇ ਮੈਨੂੰ ਪਤਾ ਨਹੀਂ ਕੋਈ ਉਹ ਚਾਚਾ ਹੈਗੇ ਨੇ ਇੱਕ ਉਹਨਾਂ ਦੇ ਇਫਤਿਕਾਰ ਅਹਿਮਦ, ਉਹ ਮੇਰੇ ਉਮਰ, ਤੁਸੀਂ ਯੰਗਸਟਰਾਂ ਨੂੰ ਮੌਕਾ ਦਿਓ ਨਾ ਯਾਰ, ਨਹੀਂ ਪਰਫਾਰਮ ਕਰ ਰਹੇ ਤਾਂ 5 ਮੈਚ ਹੋ ਗਏ, ਆਂਦੇ ਆ ਸ਼ਾਟ ਮਾਰ ਕੇ ਚਲੇ ਜਾਂਦੇ ਆ, ਆਂਦੇ ਆ ਹਾਰ ਕੇ ਚਲੇ ਜਾਂਦੇ ਨੇ।
ਹਾਂ, ਵਾਹ ਵਾਹ। ਹੂੰ ਹੂੰ ਹੂੰ
ਕੀ ਕਰੋਗੇ? ਕਿਸ ਪਾਕਿਸਤਾਨ ਐਤਕੀ ਵਰਲਡ ਕੱਪ ਜਿੱਤੇਗਾ, ਪਾਕਿਸਤਾਨ ਬਾਹਰ ਹੁੰਦੇ ਕਿਨਾਰੇ ਤੇ ਬੈਠਾ ਵੀ ਇੱਕ ਅੱਧਾ ਮੈਚ ਹੋਰ ਆ ਰਿਹਾ ਤੇ ਪਾਕਿਸਤਾਨ ਨੂੰ ਐ ਨਹੀਂ ਪਤਾ ਲੱਗਣਾ ਵੀ ਗਿਆ ਕਿਹੜੇ ਪਾਸੇ।
ਹੂੰ <laughs> ਹੂੰ ਇਹਦਾ ਜਿਵੇਂ <coughs> ਲੀਡਰ ਨਹੀਂ ਫੋਕੇ ਬਿਆਨ ਦਿੰਦੇ ਹੁੰਦੇ, ਅਸੀਂ ਜਿੱਤੇ ਪਏ ਆ ਜੀ, ਸਾਨੂੰ ਤਾਂ ਰਿਪੋਰਟ ਆ ਗਈ CID ਦੀ। ਆ ਹੁਣ ਲੋਕ ਸਭਾ 'ਚ ਦਿੱਤੇ ਆ ਕੋਈ ਲੀਡਰਾਂ ਨੇ, ਨਿਕਲਿਆ ਕੀ, ਕਹਿੰਦੇ ਜ਼ਮਾਨਤਾਂ ਜ਼ਬਤ ਹੋ ਗਈਆਂ।
ਹਾਂ ਹਾਂ, ਜ਼ਮਾਨਤਾਂ ਜ਼ਬਤ ਹੋ ਗਈਆਂ। ਤਾਂ ਲੋਕਾਂ ਨੂੰ ਬਿਆਨ ਸੋਚ ਸਮਝ ਕੇ ਦੇਣਾ ਚਾਹੀਦਾ, ਆਪਦੀ ਟੀਮ ਵੱਲ ਵੇਖ ਕੇ ਦੇਣਾ ਚਾਹੀਦਾ।
ਹੂੰ ਹੂੰ
ਅਸੀਂ ਕਹਿੰਦੇ ਹਾਂ ਵੀ ਇੰਡੀਆ ਵਧੀਆ ਖੇਡੇ ਤੇ ਇਹ ਵਰਲਡ ਕੱਪ ਜਿੱਤ ਕੇ ਲਿਆਵੇ।
ਹੂੰ ਅੱਜ ਉਹਨਾਂ ਨੂੰ ਮਿਰਚਾਂ ਵੀ ਲੱਗ ਰਹੀਆਂ ਹੋਣਗੀਆਂ ਜਿਹੜੇ ਕਮੈਂਟ ਕਰਦੇ ਸੀ, ਪਾਕਿਸਤਾਨੀ ਬੋਲਦੇ ਸੀਗੇ ਅਰਸ਼ਦੀਪ ਨੂੰ ਜਾਂ ਜਿਹੜੇ ਲੋਕ ਕਰਦੇ ਸੀ, ਹੁਣ ਉਹ ਸੋਚਦੇ ਹੋਣਗੇ ਯਾਰ ਕੀ ਲਿਖੀਏ, ਹੁਣ ਇਹਨੂੰ ਕੀ ਕਰੀਏ, ਕਿਵੇਂ ਕਮੈਂਟ ਕਰੀਏ, ਇਹਨੂੰ ਕਿਵੇਂ ਟਰੋਲ ਕੀਤਾ ਜਾਵੇ।
ਹੁਣ ਉਹ ਇਹ ਵੀ ਨਹੀਂ ਕਹਿ ਸਕਦੇ ਨਾ ਪਾਕਿਸਤਾਨ ਵਾਲੇ ਤਾਂ ਵੀ USA ਖਿਲਾਫ ਸੀਗਾ, ਕਿੱਡੀ ਗੱਲ ਹੋ ਗਈ ਲੈ ਗਿਆ ਤਾਂ, ਕਿਉਂਕਿ ਉਹ USA ਤੋਂ ਹੀ ਹਾਰੇ ਹੋਏ ਨੇ।
ਹੂੰ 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 ਬਿਲਕੁਲ।
ਇਹ ਕਹਿ ਨਹੀਂ ਸਕਦੇ, ਉਹ ਮੂੰਹ ਤੋਂ ਕਹਿ ਨਹੀਂ ਸਕਦੇ ਵੀ ਹਾਂ ਯਾਰ USA ਛੋਟੀ ਟੀਮ ਸੀ, ਉਹਨਾਂ ਦੇ ਵਿਰੁੱਧ ਤੁਸੀਂ ਪਰਫਾਰਮ ਕਰਤਾ।
ਹੂੰ
ਹੁਣ ਉਹ ਕਹਿ ਨਹੀਂ ਸਕਦੇ ਕਿਉਂਕਿ ਉਹ ਆਪ USA ਤੋਂ ਹਾਰੇ ਹੋਏ।
ਹੂੰ
ਤਾਂ ਸ਼ਰਮ ਆਉਣੀ ਚਾਹੀਦੀ ਹੈ ਜਿਨ੍ਹਾਂ ਨੇ ਵੀ ਇਹ ਗੰਦੀ ਹਰਕਤਾਂ ਕੀਤੀਆਂ ਪਹਿਲਾਂ, ਉਹਨਾਂ ਨੂੰ ਅੱਜ ਅਹਿਸਾਸ ਹੋ ਗਿਆ ਕਿ ਨਹੀਂ, ਇੱਦਾਂ ਦਾ ਨਹੀਂ ਚੱਲਦਾ।
ਹੂੰ ਬਿਲਕੁਲ।
ਹੁਣ ਉਹ ਪ੍ਰਸ਼ੰਸਾ ਵੀ ਕਰਨ
ਬਿਲਕੁਲ, ਅਸੀਂ ਵੀ ਸਲੂਟ ਕਰਦੇ ਹਾਂ ਅਰਸ਼ਦੀਪ ਨੂੰ ਕਿ ਉਹਨੇ ਵਧੀਆ ਪਰਫਾਰਮ ਕੀਤਾ ਤੇ ਅੱਗੇ ਵੀ ਉਮੀਦ ਕਰਦੇ ਹਾਂ ਇਸ ਤਰ੍ਹਾਂ ਦਾ ਪਰਫਾਰਮ ਕਰੂਗਾ ਤੇ ਵਿਰੋਧੀਆਂ ਨੂੰ ਜਵਾਬ ਦਿੰਦਾ ਰਹੂਗਾ।
ਜੀ।